ਆਪਾਂ ਜਿਹੜੀ ਕਾਰਵਾਈ ਉਹਨਾਂ ਦੇ ਉੱਤੇ ਕੀਤੀ ਗਈ ਆ। ਲੇਕਿਨ ਅੱਜ ਲੜਕੀ ਦੇ ਮਾਂ ਦੇ ਬਿਆਨ ਸੁਣਦੇ ਆ ਤੇ ਉਹਨੇ ਬਹੁਤ ਹੀ ਗੰਭੀਰ ਇਲਜ਼ਾਮ ਜਿਹੜੇ ਆ ਪੁਲਿਸ ਦੇ ਆਲਾ ਅਧਿਕਾਰੀਆਂ ਦੇ ਉੱਤੇ ਵੀ ਲਾਏ ਵੀ ਕਿਸ ਤਰੀਕੇ ਨਾਲ ਅਸੰਵੇਦਨਸ਼ੀਲਤਾ ਜਿਹੜੀ ਪੁਲਿਸ ਅਫਸਰਾਂ ਦੀ ਦੇਖਣ ਨੂੰ ਮਿਲੀ ਆ। ਸਾਡਾ ਇਹ ਰੋਸ ਪ੍ਰਦਰਸ਼ਨ, ਚਾਹੇ ਬੱਚੀ ਦੀ ਮਾਂ ਨੂੰ ਨੌਕਰੀ ਮਿਲ ਗਈ ਆ ਜਾਂ ਕੋਈ ਵੀ ਉਹਨਾਂ ਨੂੰ ਇਨਸਾਫ ਵਾਲੇ ਪਾਸੇ ਉਹ ਸਟੈਪ ਬਾਈ ਸਟੈਪ ਵੱਧ ਰਹੇ ਆ, ਲੇਕਿਨ ਸਾਡਾ ਜਿਹੜਾ ਇਹ ਰੋਸ ਪ੍ਰਦਰਸ਼ਨ ਸਿਰਫ ਇਸ ਕੰਮ ਵਾਸਤੇ ਵੀ ਆ ਕਿ ਜੋ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਥਾਣਿਆਂ ਵਿੱਚ ਹੈ, ਅਸੀਂ ਦੇਖਦੇ ਆ ਥਾਣੇ ਜਿਹੜੇ ਆ ਉਹ ਪੰਦਰਾਂ ਪੰਦਰਾਂ ਮੁਲਾਜ਼ਮਾਂ ਦੇ ਨਾਲ, ਬਾਰਾਂ ਬਾਰਾਂ ਮੁਲਾਜ਼ਮਾਂ ਦੇ ਨਾਲ ਥਾਣੇ ਚੱਲ ਰਹੇ ਆ ਔਰ ਐਡਾ ਐਡਾ ਵੱਡਾ ਇਲਾਕਾ ਇਹਨਾਂ ਕੋਲ ਹੁੰਦਾ ਆ। ਉਹ ਇਹਨਾਂ ਕੋਲ ਬ- ਅਸੀਂ ਸਿੰਪਥੀ ਆ ਸਾਡੀ ਇਹਨਾਂ ਮੁਲਾਜ਼ਮਾਂ ਦੇ ਨਾਲ ਵੀ। ਅਸੀਂ ਇਹ ਕਹਿਣਾ ਚਾਹੁੰਦੇ ਆ ਸਰਕਾਰ ਨੂੰ, ਜਿਹੜੀ ਅਨਨੈਸੈਸਰੀ ਸਿਕਿਉਰਿਟੀ ਇਹੋ ਜਿਹੀਆਂ ਸੰਸਥਾਵਾਂ ਨੂੰ ਦਿੱਤੀ ਗਈ ਹੈ ਜਿਨ੍ਹਾਂ ਨੂੰ ਕੋਈ ਲੋੜ ਨਹੀਂ ਸੀ, ਉਹਨਾਂ ਕੋਲੋਂ ਵਾਪਸ ਲਿੱਤੀ ਜਾਵੇ ਤੇ ਇਹਨਾਂ ਸ਼ਹਿਰੀ ਲੋਕਾਂ ਵਾਸਤੇ, ਇਹਨਾਂ ਪੇਂਡੂ ਲੋਕਾਂ ਵਾਸਤੇ, ਇਹ ਪੰਜਾਬ ਦੇ ਲੋਕਾਂ ਵਾਸਤੇ ਜਿਹੜੀ ਪੁਲਿਸ ਵਿਵਸਥਾ ਜਿਹੜੀ ਆ ਉਹ ਸਹੀ ਢੰਗ ਦੇ ਨਾਲ ਕਿਸ ਤਰੀਕੇ ਨਾਲ ਕੰਮ ਕਰ ਸਕਦੀ ਆ, ਉਹਦੇ ਵੱਲ ਕ- ਕਦਮ ਵਧਾਉਣੇ ਚਾਹੀਦੇ ਆ। ਅਦਰਵਾਈਜ਼ ਪੰਜਾਬ ਸਰਕਾਰ ਵੱਲੋਂ ਦਿੱਤੀ
ਜਿਹੜੀ ਸਾਡੀ ਧੀ ਦੇ ਨਾਲ ਬੜੀ ਮੰਦਭਾਗੀ ਜਿਹੜੀ ਘਟਨਾ ਘਟੀ, ਉਸ ਘਟਨਾ ਨੇ ਪੂਰੇ ਜਲੰਧਰ ਦਾ ਕੀ ਪੂਰੇ ਪੰਜਾਬ ਦਾ ਜਿਹੜਾ ਰੇਲਾ ਵਲੂੰਧਰ ਕੇ ਰੱਖਤਾ। ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਸੰਘਰਸ਼ੀਲ ਯੋਧਿਆਂ ਦੇ, ਉਹਨਾਂ ਜਾਗਦੀ ਜ਼ਮੀਰ ਵਾਲੇ ਯੋਧਿਆਂ ਦੇ ਜਿਨ੍ਹਾਂ।